ਪਤਾ ਨਹੀਂ ਇਹ ਪ੍ਰਧਾਨ ਮੰਤਰੀ ਹੁਣ ਆਊਗਾ ਪੰਜਾਬ 'ਚ ਕੀ ਅੱਗ ਲਾ ਕੇ ਜਾਊਗਾ।
ਇਹ ਵੱਡਾ ਹਮਲਾ Harsimrat Badal ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਬੋਲਿਆ ਹੈ। ਸਾਬਕਾ ਕੇਂਦਰੀ ਮੰਤਰੀ Harsimrat Badal ਪਿਛਲੇ ਦਿਨੀਂ ਬਠਿੰਡਾ ਹਲਕੇ ਦੇ ਪਿੰਡ ਪੀਰਕੋਟ 'ਚ ਸੰਬੋਧਨ ਕਰ ਰਹੇ ਸੀ। 23 ਮਈ ਨੂੰ ਹੀ ਪ੍ਰਧਾਨ ਮੰਤਰੀ ਨੇ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪਟਿਆਲਾ 'ਚ ਰੈਲੀ ਕੀਤੀ ਸੀ। ਨਤੀਜਾ ਹਰਸਿਮਰਤ ਨੇ ਪ੍ਰਧਾਨ ਮੰਤਰੀ ਮੋਦੀ ਤੇ ਇਹ ਵੱਡਾ ਇਲਜ਼ਾਮ ਲਾਇਆ ਹੈ।
ਸਾਰੀ ਕੇਂਦਰ ਦੀ ਸਰਕਾਰ ਇਕੱਠੀ ਹੋਈ ਹੈ ਘੱਟ ਗਿਣਤੀਆਂ ਨੂੰ ਦਬਾਉਣ ਵਾਸਤੇ। ਕਦੇ ਮਨੀਪੁਰ 'ਚ ਸਾਡੇ ਕ੍ਰਿਸਚਨ ਭਾਈਚਾਰੇ ਦੇ ਉੱਤੇ ਜਿਹੋ ਜਿਹਾ ਅਤਿਆਚਾਰ, ਕਦੇ ਸਾਡੇ ਮੁਸਲਿਮ ਭਾਈਚਾਰੇ ਨੂੰ ਗੱਲਾਂ ਸੁਣਾ ਕੇ ਵੀ ਮੰਗਲ ਸੂਤਰ ਖੋਹ ਕੇ ਐ ਹੋਊਗਾ, ਉਹ ਹੋਊਗਾ, ਕਦੇ ਸਾਡੇ ਸਿੱਖ ਕਿਸਾਨਾਂ ਨੂੰ ਇਹਨਾਂ ਨੂੰ ਆਤੰਕਵਾਦੀ, ਵੱਖਵਾਦੀ, ਹਰ ਪੱਖੋਂ ਘੱਟ ਗਿਣਤੀਆਂ ਨੂੰ ਦਬਾਇਆ ਜਾ ਰਿਹਾ, ਡਰਾਇਆ ਜਾ ਰਿਹਾ ਤੇ ਵੋਟਾਂ ਦੀ ਰਾਜਨੀਤੀ ਕਰਕੇ ਅਮਨ ਸ਼ਾਂਤੀ ਨੂੰ ਭੰਗ ਕੀਤਾ ਜਾ ਰਿਹਾ। ਪਤਾ ਨਹੀਂ ਇਹ ਪ੍ਰਧਾਨ ਮੰਤਰੀ ਹੁਣ ਆਊਗਾ ਪੰਜਾਬ 'ਚ ਕੀ ਅੱਗ ਲਾ ਕੇ ਜਾਊਗਾ। ਸੋ ਮੈਂ ਬੇਨਤੀ ਕਰਦੀ ਹਾਂ, ਆਓ ਉਸ ਖੇਤਰੀ ਪਾਰਟੀ ਨੂੰ ਮਜ਼ਬੂਤ ਕਰੀਏ ਜਿਹੜੀ ਖੇਤਰੀ ਪਾਰਟੀ ਦਾ ਸਭ ਕੁਝ ਪੰਜਾਬ ਤਾਈਂ ਸੀਮਤ ਹੈ। ਨਾ ਹਰਿਆਣੇ ਤੋਂ ਵੋਟਾਂ ਲੈਣੀਆਂ, ਨਾ ਦਿੱਲੀ ਤੋਂ ਤੇ ਨਾ ਰਾਜਸਥਾਨ ਤੋਂ। ਇਹਨਾਂ ਦਾ ਚੋਣ ਮੈਨੀਫੈਸਟੋ ਦੇਖੋ ਦੋਵਾਂ ਦਾ, ਪੰਜਾਬ ਦਾ ਨਾਂ ਤੱਕ ਨਹੀਂ ਹੈ। ਤੇ ਸਾਡਾ ਦੇਖੋ, ਸਿਰਫ ਪੰਜਾਬ ਦੇ ਹੱਕਾਂ ਦੀ ਗੱਲ ਹੈ, ਪੰਜਾਬੀਆਂ ਦੀ ਗੱਲ ਹੈ। ਉਹ ਪੰਜਾਬ ਜਿੱਥੇ ਗੁਲਦਸਤੇ ਦੀ ਤਰ੍ਹਾਂ ਸਾਰਿਆਂ ਦਾ ਸਤਿਕਾਰ ਬਾਦਲ ਸਾਹਿਬ ਨੇ ਕੀਤਾ ਤੇ ਸਾਡੇ ਧਰਮ ਨੇ ਚੌਵਰਨਾ ਕੋ ਸਾਂਝਾ, ਹਰੇਕ ਨੂੰ ਨਾਲ ਲੈ ਕੇ ਚਲੇ, ਕਦੇ ਪੱਖਪਾਤ ਨਹੀਂ ਕੀਤਾ। ਜੇ ਸਾਡੇ ਮੁਸਲਿਮ ਭਾਈਚਾਰੇ ਨੇ ਆ ਕੇ ਕਿਹਾ ਵੀ ਕਬਰਿਸਤਾਨਾਂ ਵਾਸਤੇ ਦੇ ਦਿਓ, ਫਿਰ ਤੁਹਾਨੂੰ ਕਬਰਿਸਤਾਨਾਂ ਵਾਸਤੇ ਵੀ ਦਿੱਤਾ। ਜੇ ਤੁਹਾਡੇ ਇੰਨੇ ਵੱਡੇ ਮਸਲੇ ਨੇ, ਇਹਨਾਂ ਨੇ ਤਾਂ ਕੁਝ ਹੱਲ ਕੀਤੇ ਨਹੀਂ, ਜੇ ਸਾਡਾ ਨੰਬਰ ਆਊਗਾ ਤਾਂ ਉਹ ਵੀ ਹੱਲ ਕਰਾਂਗੇ। ਜੇ ਤੁਸੀਂ ਸਾਨੂੰ ਤਾਕਤ ਦੋਗੇ, ਸੇਵਾ ਦਾ ਮੌਕਾ ਬਖਸ਼ੋਗੇ, ਤਾਂ ਹੀ ਹੱਲ ਕਰਨ ਜੋਗੇ ਹੋਵਾਂਗੇ, ਕਿਉਂਕਿ ਤਾਕਤ ਤੁਹਾਡੇ ਹੱਥ ਵਿੱਚ ਹੁੰਦੀ ਹੈ। ਤੁਸੀਂ ਸਰਕਾਰਾਂ ਬਣਾਉਂਦੇ ਹੋ ਆਪਣੇ ਵੋਟ ਦੇ ਰਾਹੀਂ। ਤੇ ਮੈਂ ਆਸ ਕਰਦੀ ਹਾਂ ਤੁਸੀਂ ਤਾਕਤ ਵਰਤੋ, ਜਿਨ੍ਹਾਂ ਨੇ ਝੂਠ ਮਾਰਿਆ ਉਹਨਾਂ ਨੂੰ ਸਬਕ ਸਿਖਾਓ ਕਿ ਝੂਠ ਦੀ ਰਾਜਨੀਤੀ ਨਹੀਂ ਚੱਲੂਗੀ। ਜੇ ਤੁਹਾਨੂੰ ਬਿਠਾ ਸਕਦੇ ਹਾਂ ਤੇ ਜੇ ਪੂਰੇ ਨਹੀਂ ਉਤਰੋਗੇ ਤੁਹਾਨੂੰ ਲਾਹ ਵੀ ਸਕਦੇ ਹਾਂ, ਨਹੀਂ ਤਾਂ ਜਿਹੜਾ ਆਊਗਾ ਨਵਾਂ ਲਾਰਾ ਲਾ ਕੇ ਤੁਰ ਜੂਗਾ ਵੋਟ ਲੈ ਕੇ, ਤੇ ਪੰਜਾਬ ਦਾ ਹਾਲ ਤਾਂ ਜਿਹੜਾ ਹੈਗਾ ਸੋ ਹੈਗਾ। ਸੋ ਮੈਂ ਆਸ ਕਰਦੀ ਹਾਂ ਕਿ ਜਿੱਥੇ ਆਪਾਂ ਤਿੰਨੋਂ ਪਾਰਟੀਆਂ ਦੇ ਖਿਲਾਫ ਲੜ ਰਹੇ ਹਾਂ, ਇਕੱਲੇ ਖੜੇ ਹਾਂ ਅਸੂਲਾਂ 'ਚ, ਸਿਧਾਂਤਾਂ 'ਚ, ਪੰਜਾਬ ਦੇ ਹੱਕਾਂ ਵਾਸਤੇ, ਅੱਜ ਤੁਹਾਡੀ ਲੋੜ ਹੈ ਕਿ ਤੁਸੀਂ ਵੀ ਇਕੱਲੇ ਵੋਟਰ ਬਣ ਕੇ ਨਹੀਂ, ਵਰਕਰ ਬਣ ਕੇ ਵੋਟ ਪਾਓ। ਪਹਿਲੀ ਤਰੀਕ ਨੂੰ ਆਪਣੀ ਵੀ ਪਾਓ ਤੇ ਚਾਰ ਹੋਰਾਂ ਨੂੰ ਪਾਓ, ਕਿਉਂਕਿ ਜੇ ਝੂਠੇ ਸਾਰੇ ਇਕੱਠੇ ਹੋ ਸਕਦੇ ਨੇ, ਫਿਰ ਪੰਜਾਬ ਦੇ ਲੋਕਾਂ ਨੂੰ ਇਕੱਠਾ ਹੋਣਾ ਪਊਗਾ ਕਿ ਝੂਠ ਦੀ ਰਾਜਨੀਤੀ ਹੁਣ ਪੰਜਾਬ 'ਚ ਨਹੀਂ ਚੱਲੂਗੀ। ਨਾ ਝੂਠੇ ਲਾਰੇ ਚੱਲਣਗੇ, ਨਾ ਝੂਠੇ ਝਾਂਸੇ ਚੱਲਣਗੇ। ਹੁਣ ਸੱਚ ਦੀ ਤਕੜੀ ਆਊਗੀ ਤੇ ਪੰਜਾਬ ਦੇ ਖਜ਼ਾਨੇ ਵਿੱਚੋਂ ਪੰਜਾਬੀਆਂ ਦੀ ਤਕਲੀਫ ਦੂਰ ਕਰਨ ਵਾਸਤੇ ਪੈਸਾ ਖਰਚਿਆ ਜਾਊਗਾ, ਨਾ ਕਿ ਦਿੱਲੀ ਬੈਠੇ ਸਾਡੇ ਉੱਥੇ ਆਲਾ ਕਮਾਂਡ ਉਹਨਾਂ ਦੇ ਇਸ਼ਾਰਿਆਂ 'ਚ ਨੱਚ ਕੇ ਪੰਜਾਬ ਦਾ ਖਜ਼ਾਨਾ ਲੁੱਟ-ਲੁੱਟ ਕੇ ਆਪ ਦੀ ਕੁਰਸੀ ਦੀ ਖਾਤਰ ਉਹਨਾਂ ਨੂੰ ਚਮਕਾਉਣ ਵਾਸਤੇ।